ਹਾਂਜੀ, ਕੀ ਹਾਲ ਚਾਲ ਜੀ? Welcome to new vlog. ਹੋਰ ਅੱਜ ਆਪਾਂ ਆਏ ਆ ਆਪਣੇ ਯਾਰ ਦੋਸਤ ਦੀ ਭੈਣ ਦੇ ਵਿਆਹ ਆਪਾਂ ਹੈ, ਭੈਣ ਦੇ ਵਿਆਹ ਜਿਹੜਾ ਹੈਗਾ ਗੁੰਬਰ ਪੈਲਸ, ਜਲੰਧਰ ਜਲੰਧਰ ਕਾਲਾ ਸੰਘਿਆ ਰੋਡ ਤੇ। ਆਇਓ ਤੁਹਾਨੂੰ ਦਿਖਾਉਣੇ ਨਾਲੇ ਵਿਆਹ। ਆ ਵੀਰ ਮੇਰਾ ਇੱਕ ਆ ਗਿਆ, ਵੀਡੀਓ ਸ਼ੂਟ ਕਰਦਾ ਸਾਡੀ, ਆਪਾਂ ਇਹਦੀ ਕਰ ਦੇਣੀ ਆ। ਠੀਕ ਹੈ ਜੀ। ਆ ਸਾਰੇ ਆਪਣੇ ਹੈਗੇ ਨਾਲ ਦੇ ਫਰੈਂਡ ਵਰਕਰ। ਬਾਕੀ ਤੁਹਾਨੂੰ ਹੋਰ ਸਾਥੀ ਦਿਖਾਉਣੇ ਸਾਡੇ ਇੱਧਰ ਖੜੇ ਆ। ਆ ਸਾਡੇ ਸੀਨੀਅਰ ਅਧਿਕਾਰੀ ਖੜੇ ਆ, ਕਰਮਚਾਰੀ ਸਰਬਜੀਤ ਭਾਈ, ਸਤੀਸ਼ ਕੁਮਾਰ, ਸਤਨਾਮ ਭਾਈ। ਭਾਈ ਨਾਲ ਤੁਸੀਂ ਜਾਣਦੇ ਹੀ, ਅੱਗੇ ਵੀਡੀਓ ਤੁਹਾਨੂੰ ਦੇਖਿਆ ਹੋਣਾ ਸੁਮਨ ਕੁਮਾਰ। ਬਾਕੀ ਹੋਰ ਬੰਦੇ ਸਾਡੇ ਬਹੁਤ ਆਏ ਆ, ਉਹ ਵੀ ਤੁਹਾਨੂੰ ਦਿਖਾਉਣੇ ਹੌਲੀ ਹੌਲੀ। ਆਲੇ ਦੁਆਲੇ ਫਿਰਦੇ ਆ ਉਹ, ਦਿਖਾਉਣੇ ਤੁਹਾਨੂੰ ਕੁਛ।
ਯਾਰ ਦੋਸਤ ਬਿਲਕੁਲ ਭੰਗੜਾ ਸ਼ੰਗੜਾ ਪਾਉਣ ਦੇ ਲਈ ਰੈਡੀ ਨੇ। ਸੋ ਪਲੀਜ਼ ਮੈਂ ਸਾਰੇ ਮਹਿਮਾਨਾਂ ਨੂੰ ਬਿਲਕੁਲ ਇਨਵਾਈਟ ਕਰਦਾ, ਕਿਉਂਕਿ ਡਾਂਸ ਫਲੋਰ ਤੁਹਾਡਾ ਸਾਰਿਆਂ ਦਾ ਇੰਤਜ਼ਾਰ ਕਰ ਰਿਹਾ, ਕਿਉਂਕਿ ਅੱਜ ਨਹੀਂ ਜੇ ਤੁਸੀਂ ਨੱਚਣਾ ਤੇ ਫਿਰ ਕਦੋਂ ਨੱਚਣਾ? ਕਿਉਂਕਿ ਅੱਜ ਸਾਡੇ ਵੀਰ ਦਾ ਵਿਆਹ, ਸਾਨੂੰ ਸਾਰਿਆਂ ਨੂੰ ਚੜਿਆ ਹੈ ਗੋਡੇ ਗੋਡੇ ਚਾਅ ਚਾਅ। ਆਪਾਂ ਪਲੀਜ਼ ਡਾਂਸ ਫਲੋਰ ਤੇ ਲਾਣਾ, ਕਿਉਂਕਿ ਇਹ ਨਕੋਦਰ ਸਿਟੀ ਦਾ ਨੰਬਰ ਇੱਕ ਬੈਨਰ ਹੈ, ਫੇਮਸ ਬੈਨਰ ਹੈ, ਸਾਬੇ musical group royal city Nakodar. So back to back song ਬਿਲਕੁਲ ਪਲੇ ਹੋਣ ਜਾ ਰਹੇ। ਸੋ ਪਲੀਜ਼ ਆਓ ਪੰਜਾਬੀ ਮੁੰਡਿਆਂ ਨੂੰ ਪਲੀਜ਼ ਇਨਵਾਈਟ ਕਰਨਾ, ma'am Anu and Nishu and Pooja, please come on the stage. Thank you so much.
ਗੱਲ ਪੌਪਕੌਰਨ ਦੇ ਵਰਗੀ ਦੀ ਕੁੱਖਾਂ ਤੇ, ਪੌਪਕੌਰਨ ਦੇ ਵਰਗੀ ਦੀ ਕੁੱਖਾਂ ਤੇ, ਪੌਪਕੌਰਨ ਦੇ ਵਰਗੀ ਦੀ ਕੁੱਖਾਂ ਤੇ।
See. My God, thank you so much. ਬਿਲਕੁਲ ਕਿਉਂਕਿ ਅੱਜ ਇਸ ਮਹਿਫਲ ਦੇ ਹੀਰੋ ਸ਼ਹਿਨਸ਼ਾਹ ਦੁੱਲਾ ਸਾਹਿਬ ਐਂਡ ਦੁੱਲਾ ਸਾਹਿਬ ਬਿਲਕੁਲ ਸਾਡੇ ਦਰਮਿਆਨ ਦਸਤਕ ਦੇਣ ਵਾਲੇ ਨੇ। ਸੋ ਬਹੁਤ ਸਾਰੀ ਮੁਬਾਰਕਬਾਦ ਇੱਕ ਵਾਰ ਫਿਰ ਗਿੱਲ ਫੈਮਿਲੀ ਨੂੰ। ਸੋ ਮੁਬਾਰਕਬਾਦ ਦਿੰਦੇ ਹਾਂ ਭੂਆ, ਤਾਈਆਂ, ਚਾਚੀਆਂ, ਮਾਸੀਆਂ, ਮਾਮੀਆਂ, ਭੈਣਾਂ।